ਅੱਜ ਤੁਸੀਂ ਸਾਰੇ ਸਾਡੇ ਨਿੱਕੇ ਜਿਹੇ ਸੱਦੇ ਤੇ ਜਿੰਨੇ ਵੀ ਪੱਤਰਕਾਰ ਮੇਰੇ ਵੀਰ, ਸਾਰਾ ਮੀਡੀਆ ਪਰਿਵਾਰ ਇੱਥੇ ਪਹੁੰਚਿਆ, ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ ਆਖਦਾ, ਤੁਹਾਡਾ ਧੰਨਵਾਦ ਕਰਦਾ। ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਉਰੇ ਪੀਸੀ ਕਰਨ ਦਾ ਮਕਸਦ, ਸਾਰੀ ਸਾਡੀ ਟੀਮ ਯੂਥ ਅਕਾਲੀ ਦਲ ਦੇ ਮਕਸਦ ਇਹ ਹੈ ਵੀ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਹਲਕਾ ਖਰੜ ਦੇ ਸਿਆਸੀ ਤੂਫਾਨ ਆਇਆ, ਉਥਲ-ਪੁਥਲ ਹੋਈ ਹੈ, ਉਹਦੇ ਤੇ ਚਰਚਾ ਕਰਾਂਗੇ। ਕੁਝ ਹਲਕਾ ਖਰੜ ਦੇ ਸਵਾਲ ਨੇ, ਉਹ ਜ਼ਿੰਮੇਵਾਰ ਵਿਅਕਤੀਆਂ ਤੋਂ ਲਏ ਜਾਣਗੇ। ਸਾਡੇ 2022 ਦੇ ਵਿੱਚ ਜਦੋਂ ਵਿਧਾਨ ਸਭਾ ਦੇ ਇਲੈਕਸ਼ਨ ਹੋਏ ਸੀ, ਹਲਕਾ ਖਰੜ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕਾ ਬੀਬਾ ਅਨਮੋਲ ਗਗਨ ਮਾਨ ਜੀ ਤਕਰੀਬਨ 78,000 ਵੋਟਾਂ ਲੈ ਕੇ ਇੱਥੋਂ ਉਹਨਾਂ ਨੇ ਜਿੱਤ ਪ੍ਰਾਪਤ ਕਰੀ ਸੀ। ਜਿੰਨੇ ਵੀ ਹਲਕਾ ਖਰੜ ਦੇ ਲੋਕ ਸੀ, ਉਹਨਾਂ ਨੇ ਬੀਬਾ ਜੀ ਦੇ ਗੱਲਾਂ ਬਾਤਾਂ 'ਚ ਆ ਕੇ ਜੋ ਉਹਨਾਂ ਨੇ ਝੂਠ ਬੋਲਿਆ, ਜੋ ਉਹਨਾਂ ਨੇ ਲਾਰੇ ਲਾਏ, ਝੂਠੇ ਵਾਅਦੇ ਕਰੇ, ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਿਆ, ਗੁੰਮਰਾਹ ਕਰਕੇ ਜਿੱਤ ਪ੍ਰਾਪਤ ਕਰੀ। ਹੁਣ ਜਦੋਂ ਸਰਕਾਰ ਦੇ ਵਿੱਚ ਆ ਜਾਂਦੀ ਹੈ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ, ਤਾਂ ਬੀਬਾ ਜੀ ਨੂੰ ਕੈਬਨਿਟ ਰੈਂਕ ਵੀ ਦਿੱਤਾ ਜਾਂਦਾ, ਮੰਤਰੀ ਵੀ ਬਣਦੇ ਆ। ਉਸ ਤੋਂ ਕੁਝ ਸਮੇਂ ਬਾਅਦ ਪਾਰਟੀ ਵੱਲੋਂ ਉਹਨਾਂ ਨੂੰ ਹਟਾ ਵੀ ਦਿੱਤਾ ਜਾਂਦਾ, ਜਿਹਦਾ ਕਿ ਅੱਜ ਤੱਕ ਨਾ ਤਾਂ ਕਦੇ ਸਪਸ਼ਟੀਕਰਨ ਆਮ ਆਦਮੀ ਪਾਰਟੀ ਵੱਲੋਂ ਆਇਆ ਵੀ ਬੀਬਾ ਜੀ ਨੂੰ ਕਿਉਂ ਉਤਾਰਿਆ ਗਿਆ, ਕਿਉਂ ਹਟਾਇਆ ਗਿਆ, ਤੇ ਨਾ ਹੀ ਬੀਬਾ ਜੀ ਦੇ ਪਰਿਵਾਰ ਵੱਲੋਂ ਜਾਂ ਬੀਬਾ ਜੀ ਵੱਲੋਂ ਕੋਈ ਆਇਆ। ਹੁਣ 2 ਦਿਨ ਪਹਿਲਾਂ ਬੀਬਾ ਜੀ ਦਾ ਇੱਕ ਪੋਸਟ ਆਉਂਦੀ ਹੈ, ਇੱਕ ਟਵੀਟ ਆਉਂਦਾ ਹੈ ਕਿ ਦਿਲ ਬਹੁਤ ਭਾਰੀ ਹੈ, ਭਰੇ ਮਨ ਦੇ ਨਾਲ ਕਹਿੰਦੇ ਨੇ ਵੀ ਅਸੀਂ ਸਿਆਸਤ ਤੋਂ ਕਿਨਾਰਾ ਕਰ ਰਹੇ ਹਾਂ। ਨਾਲ ਇੱਕ ਗੱਲ ਜਿਹੜੀ ਬੜੇ ਧਿਆਨ ਦੇਣ ਯੋਗ ਗੱਲ ਹੈ, ਬੀਬਾ ਜੀ ਕਹਿੰਦੇ ਆ ਵੀ ਮੇਰਾ ਪਹਿਲਾਂ ਤੋਂ ਅਸਤੀਫਾ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ, ਉਹ ਸਵੀਕਾਰ ਕਰਿਆ ਜਾਵੇ। ਪਹਿਲਾ ਸਵਾਲ ਇਹ ਬਣਦਾ ਵੀ ਬੀਬਾ ਜੀ, ਤੁਸੀਂ ਪਹਿਲਾਂ ਅਸਤੀਫਾ ਕਿਉਂ ਦਿੱਤਾ, ਕਿਵੇਂ ਦਿੱਤਾ, ਕਿਹੜੇ ਹਾਲਾਤਾਂ 'ਚ ਦਿੱਤਾ, ਕਿਹਨੇ ਲਿਆ, ਕਿਸ ਗੱਲ ਦਾ ਪ੍ਰੈਸ਼ਰ ਸੀ ਤੁਹਾਡੇ ਤੇ? ਤੁਹਾਡਾ ਇਹ ਗੱਲ ਕਹਿਣੀ ਅਸਤੀਫਾ ਪਹਿਲਾਂ ਦਿੱਤਾ ਹੋਇਆ ਮਨਜ਼ੂਰ ਕਰਿਆ ਜਾਵੇ, ਇਹ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਦਾ।
ਤੁਹਾਨੂੰ ਪੰਜਾਬ ਦੇ ਲੋਕਾਂ ਨੇ, ਹਲਕਾ ਖਰੜ ਦੇ ਲੋਕਾਂ ਨੇ ਜਿਤਾਇਆ, ਤੁਸੀਂ ਉਹਨਾਂ ਗੈਲ ਵਾਅਦੇ ਕਰੇ, ਤੁਸੀਂ 3.5 ਸਾਲ ਆਨੰਦ ਮਾਣਿਆ ਸਰਕਾਰ ਦਾ, ਤੁਹਾਡਾ ਪਰਿਵਾਰ ਆਨੰਦ ਮਾਣਦਾ ਰਿਹਾ। ਜਦੋਂ ਹੁਣ ਵਾਰੀ ਜਵਾਬਦੇਹੀ ਦੀ ਆਈ, ਜਦੋਂ ਲੋਕ ਪਿੰਡਾਂ ਦੇ ਵਿੱਚ ਤੁਹਾਨੂੰ ਸਵਾਲ ਕਰਨ ਲੱਗ ਗਏ, ਤੁਹਾਡੇ ਕੀਤੇ ਹੋਏ ਵਾਅਦੇ ਤੁਹਾਨੂੰ ਯਾਦ ਕਰਾਉਣ ਲੱਗ ਗਏ, ਤੁਸੀਂ ਉਦੋਂ ਅਸਤੀਫਾ ਦੇ ਕੇ ਭੱਜਣ ਦੀ ਕੋਸ਼ਿਸ਼ ਕਰੀ। ਬੀਬਾ ਜੀ, ਸਪਸ਼ਟ ਕਰੋ, ਅਸਤੀਫਾ ਕਿਉਂ ਦਿੱਤਾ? ਮੈਂ ਤੁਹਾਡੇ ਮਾਧਿਅਮ ਰਾਹੀਂ ਗੱਲ ਕਹਿ ਰਿਹਾ ਵੀ ਬੀਬਾ ਜੀ, ਸਪਸ਼ਟ ਕਰੋ, ਅਸਤੀਫਾ ਕਿਉਂ ਦਿੱਤਾ? ਤੁਹਾਨੂੰ 78,000 ਵੋਟਾਂ ਦੇ ਨਾਲ ਹਲਕੇ ਨੇ ਜਿਤਾ ਕੇ ਭੇਜਿਆ। ਤੁਸੀਂ ਇੱਕ ਟਵੀਟ ਕਰਕੇ ਚਾਰ ਸ਼ਬਦ ਲਿਖ ਕੇ ਕਹਿ ਦਿੱਤਾ ਵੀ ਡਿਊਟੀ ਤੋਂ ਫਾਰਗ ਹੋ ਗਏ, ਐਵੇਂ ਫਾਰਗ ਨਹੀਂ ਹੋਇਆ ਜਾਣਾ। ਅਗਲੀ ਗੱਲ, ਕੱਲ੍ਹ ਸ਼ਾਮ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਆਮ ਆਦਮੀ ਪਾਰਟੀ ਦੇ, ਫਿਰ ਉਹਨਾਂ ਦਾ ਇੱਕ ਟਵੀਟ ਆਉਂਦਾ, ਇੱਕ ਫੇਸਬੁੱਕ ਤੇ ਮੈਸੇਜ ਆਉਂਦਾ ਵੀ ਪਰਿਵਾਰਕ ਮਾਹੌਲ ਦੇ ਵਿੱਚ ਗੱਲਬਾਤ ਹੋਈ, ਬੀਬਾ ਜੀ ਨੇ ਅਸਤੀਫਾ ਵਾਪਸ ਲੈ ਲਿਆ, ਵੀ ਪਾਰਟੀ ਦਾ ਹੁਕਮ ਹੋਇਆ ਤੇ ਬੀਬੇ ਨੇ ਅਸਤੀਫਾ ਵਾਪਸ ਲੈ ਲਿਆ। ਹੁਣ ਇੱਥੇ ਸਵਾਲ ਅਗਲੇ ਖੜ੍ਹੇ ਹੁੰਦੇ ਕਿ ਬੀਬਾ ਜੀ, ਤੁਸੀਂ ਡਰਾਇੰਗ ਰੂਮ ਦੇ ਵਿੱਚ ਬਹਿ ਕੇ ਸਮਝੌਤਾ ਕਿਸ ਸ਼ਰਤਾਂ ਤੇ ਕੀਤਾ? ਕਿਹੜੀਆਂ ਗੱਲਾਂ ਤੁਸੀਂ ਸਰਕਾਰ ਤੋਂ ਮਨਾਈਆਂ ਜਾਂ ਤੁਸੀਂ ਕਿਹੜਾ ਸਮਝੌਤਾ ਕੀਤਾ ਅੰਦਰ ਬਹਿ ਕੇ ਤੁਸੀਂ ਅਸਤੀਫਾ ਵਾਪਸ ਲੈ ਲਿਆ? ਡਰਾਮਾ ਕਿਉਂ ਖੇਡਿਆ ਗਿਆ? ਖਰੜ ਦੇ ਲੋਕਾਂ ਨਾਲ ਕਿਉਂ ਧੋਖਾ ਕਮਾਇਆ ਜਾ ਰਿਹਾ ਹੈ? ਤੁਹਾਨੂੰ ਇਸ ਗੱਲ ਦਾ ਜਵਾਬ ਦੇਣਾ ਪਊਗਾ। ਕੀ ਤੁਹਾਡਾ ਅਸਤੀਫਾ ਵਾਪਸ ਲੈਣ ਤੋਂ ਪਹਿਲਾਂ ਚੰਗਾ ਹੁੰਦਾ ਵੀ ਤੁਸੀਂ ਪਾਰਟੀ ਪ੍ਰਧਾਨ ਨੂੰ ਇੱਕ ਵਾਰੀ ਹਲਕਾ ਖਰੜ ਦੇ ਇਲਾਕੇ ਦੇ ਵਿੱਚ ਜਿਹੜੀਆਂ ਲਿੰਕ ਰੋਡਸ ਨੇ ਸਾਰੀਆਂ, ਉਹਨਾਂ ਤੇ ਗੇੜਾ ਲਵਾ ਲੈਂਦੇ, ਉਹਨਾਂ ਨੂੰ ਹਾਲਾਤ ਦੱਸ ਦਿੰਦੇ ਵੀ ਮੇਰੇ ਹਲਕੇ ਦੇ ਹਾਲਾਤ ਇਹ ਨੇ, ਕਿ ਉਹ ਅੱਜ ਪੰਜਾਬ ਦੇ ਲੋਕਾਂ ਨੂੰ ਆਸ ਜਾਗੀ ਹੈ ਵੀ ਉਹ ਸੜਕਾਂ ਬਣਨਗੀਆਂ? 3.5 ਸਾਲ ਤਾਂ ਤੁਸੀਂ ਡੱਕਾ ਨਹੀਂ ਤੋੜਿਆ, 1.5 ਸਾਲ ਬਾਕੀ ਰਹਿ ਗਿਆ। ਕੀ ਹੁਣ ਪੰਜਾਬ ਦੇ ਹਲਕਾ ਖਰੜ ਦੇ ਲੋਕਾਂ ਨੂੰ ਇਸ ਗੱਲ ਦੀ ਆਸ ਕਰਨੀ ਚਾਹੀਦੀ ਹੈ? ਆਸ ਤਾਂ ਕੋਈ ਨਹੀਂ, ਪਰ ਕਿਆ ਤੁਸੀਂ ਇਹ ਗੱਲ ਕਹਿ ਸਕਦੇ ਹੋ ਵੀ ਹੁਣ ਉਹ ਸੜਕਾਂ ਠੀਕ ਹੋ ਜਾਣਗੀਆਂ? ਕਿਆ ਜਿਹੜਾ ਤੁਸੀਂ ਐਮਐਸਪੀ ਦਾ ਵਾਅਦਾ ਕਰਿਆ ਸੀ ਪੰਜਾਬ ਦੇ ਲੋਕਾਂ ਗੈਲ ਵੀ ਐਮਐਸਪੀ ਦੇਵਾਂਗੇ, ਕੀ ਹੁਣ ਜਿਹੜੀ ਅਗਲੀ ਸਾਉਣੀ ਦੀ ਫਸਲ ਆਉਣੀ ਉਹਦੇ ਵਿੱਚ ਸਾਰੀਆਂ ਫਸਲਾਂ ਐਮਐਸਪੀ ਦੀਆਂ ਵਿਕਣਗੀਆਂ? ਤੁਸੀਂ ਅਸਤੀਫਾ ਵਾਪਸ ਲੈ ਲਿਆ, ਸਰਕਾਰ ਤੁਹਾਡੇ ਅੱਗੇ ਝੁਕੀ ਆ, ਕੀ ਤੁਸੀਂ ਪੰਜਾਬ ਦੇ ਲੋਕਾਂ ਦੀ ਕੋਈ ਗੱਲ ਕਰੀ ਆ? ਕੀ ਆਪਣੇ ਸਭ ਤੋਂ ਵੱਡਾ ਮੁੱਦਾ ਸ਼ਹਿਰ ਕੁਰਾਲੀ ਦੇ ਵਿੱਚ ਹਸਪੀਟਲ ਦਾ ਸੀ, ਕੀ ਉਹ ਅਪਡੇਟ ਹੋਵੇਗਾ? ਤੁਸੀਂ ਇੱਕ ਵਾਰੀ ਡਰਾਮਾ ਪਹਿਲਾਂ ਕਰ ਚੁੱਕੇ ਹੋ। ਭਗਵੰਤ ਮਾਨ ਜੀ ਸੀਐਮ ਸਤਿਕਾਰਯੋਗ ਪੰਜਾਬ ਇੱਥੇ ਆਏ ਸੀ, ਕੀ ਉਹ ਅਪਡੇਟ ਹੋਏਗਾ? ਕੀ ਜਿਹੜਾ ਆਪਣਾ ਖਾਲਸਾ ਸਕੂਲ ਤੋਂ ਚਨਾਲੋ ਤੱਕ ਚੰਡੀਗੜ੍ਹ ਮਾਰਗ ਆ, ਕਿਆ ਜਿਹੜਾ ਇੱਥੇ ਥੋੜ੍ਹੀ ਜਿਹੀ ਬਰਸਾਤ ਹੋਣ ਤੋਂ ਬਾਅਦ ਹਾਲਾਤ ਹੜ੍ਹਾਂ ਵਾਲੇ ਵਰਗੇ ਬਣ ਜਾਂਦੇ ਆ, ਕਿਆ ਕੋਈ ਇੱਥੇ ਚੇਂਜਸ ਦੇਖਣ ਨੂੰ ਮਿਲੂ? ਕਹਿਣ ਦਾ ਭਾਵ ਕਿ ਹੁਣ ਤੁਸੀਂ ਜਿਹੜਾ ਇਹ ਸਮਝੌਤਾ ਕੀਤਾ ਜਾਂ ਅਸਤੀਫਾ ਵਾਪਸ ਲਿਆ, ਕਿਆ ਤੁਸੀਂ ਉਹ ਪੰਜਾਬ ਦੇ ਲੋਕਾਂ ਨਾਲ, ਹਲਕਾ ਖਰੜ ਦੇ ਲੋਕਾਂ ਨਾਲ ਵਾਅਦੇ ਕੀਤੇ ਹੋਏ ਪੂਰੇ ਕਰੋਗੇ? ਇਹ ਮੇਰਾ ਸਵਾਲ ਆ, ਬੀਬੀ ਨੂੰ ਪੁੱਛ ਰਿਹਾ ਮੈਂ।